ਮੰਮੀ।
ਹਾਂ ਪੁੱਤ।
ਬਣ ਗਈ ਸਬਜੀ?
ਸਬਜ਼ੀ ਬਣ ਗਈ ਆ, ਤੇ ਜੇ ਭੁੱਖ ਲੱਗੀ ਆ ਨਾ ਤੇ ਰੋਟੀ ਲਾ ਦਾਂ ਮੈਂ?
ਭੁੱਖ ਤੇ ਲੱਗੀ ਆ ਮੈਨੂੰ।
ਹਾਂ।
ਮੈਂ ਵੀ ਹੁਣੇ ਪਾਠ ਕਰਕੇ ਆਈ ਆ ਪਿੰਦਰ ਦੇ ਨਾਂ ਦਾ।
ਅੱਛਾ।
ਤੁਸੀਂ ਮੈਨੂੰ ਕਿਹਾ ਸੀ ਨਾ ਕਿ ਪਾਠ ਕਰਿਆ ਕਰ ਤੇ ਨੌਕਰੀ ਮਿਲ ਜੂਗੀ।
ਹਾਂ,
ਮੈਂ ਹੁਣੇ ਪਾਠ ਹੀ ਕਰਕੇ ਆਈ ਤੇ ਮੈਂ ਕਿਹਾ ਚਲੋ ਰੋਟੀ ਖਾਂਦੇ ਆ ਹੁਣ।
ਚੱਲ ਪੁੱਤ, ਕਈ ਵਾਰੀ ਰੱਬ ਸੁਣ ਲੈਂਦਾ ਹੁੰਦਾ ਵਾ, ਠੀਕ ਆ ਨਾ? ਉਹ ਵੀ ਬਥੇਰੀ ਡਿਆ ਮਿਹਨਤ ਕਰਨ, ਤੇ ਕੀ ਪਤਾ ਨੌਕਰੀ ਉਹਨੂੰ ਮਿਲ ਹੀ ਜਾਵੇ, ਤੇਰੇ ਕਰਮ ਚੰਗੇ ਹੀ ਹੋਣ। ਤੇ ਵੇਖ ਲਾ 10 ਕਿੱਲੇ ਪੈਲੀ ਆ, ਤੇ ਜੇ ਨੌਕਰੀ ਮਿਲ ਗਈ ਤੇ ਰਾਜ ਕਰੂ ਮੇਰੀ ਧੀ ਸਾਰੀ ਉਮਰ।
ਇਹ ਤਾਂ ਹੈ ਮੰਮੀ, ਚਲੋ ਸਰਕਾਰੀ ਨੌਕਰੀ ਵਰਗੀ ਰੀਸ ਵੀ ਨਹੀਂ ਹੁੰਦੀ, ਵਧੀਆ ਵਾ ਮਿਲ ਜੂਗੀ ਤਾਂ।
ਹਾਂ ਹਾਂ, ਸਹੀ ਗੱਲ ਵਾ। ਹੁਣ ਤੇ ਮੇਰੇ ਪੁੱਤ ਨੂੰ ਸੂਟ ਬੜੇ ਵਧੀਆ ਸੀਣੇ ਆਉਂਦੇ ਆ।
ਹਾਂ
ਹੈਂ, ਸੱਸ ਤੇਰੀ ਬੜੀ ਖੁਸ਼ ਵਾ, ਉਹ ਆਂਦੀ ਬੜੇ ਸੋਹਣੇ ਕੱਪੜੇ ਸਿੰਦੀ ਤੇ ਨਾਲੇ ਇੰਨੀ ਸੋਹਣੀ ਮੇਰੀ ਨੂੰਹ ਆ।
ਹਾਂ,
ਤੇ ਮੈਨੂੰ ਪੁੱਤ ਬੜੀ ਠੰਡ ਪੈਂਦੀ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਆ। ਹੈਂ, ਸਾਡੇ ਕੋਲ ਕੀ ਆ?
ਚਲੋ ਕੋਈ ਨਹੀਂ, ਰੋਟੀ ਲੈ ਆਓ ਫਿਰ।
ਹਾਂ, ਬਸ ਲਾ ਕੇ ਤੇ ਮੈਂ ਲਿਆਉਣੀ ਆ। ਹੈਂ, ਆਹੋ।
ਹਾਂਜੀ, ਮੈਂ ਕਰਾਵਾਂ ਕੁਛ ਨਾਲ? ਨਹੀਂ ਤਾਂ
ਨਹੀਂ ਨਹੀਂ, ਸਬਜ਼ੀ ਬਣ ਗਈ, ਆਟਾ ਗੁੱਝਾ ਵਾ ਤੇ ਫੁਲਕੇ ਬਸ ਮੈਂ ਲਾਉਣ ਲੱਗੀ ਆ।
ਚਲੋ ਫਿਰ ਲੈ ਆਓ ਫਿਰ, ਮੈਂ ਅੰਦਰ ਹੀ ਹਾਂ।
ਹੈਂ, ਤੇ ਆਪਣੇ ਪਿਓ ਨੂੰ ਪੁੱਛ ਲਾ।
ਆਹੋ, ਪੁੱਛਦੀ।
ਆਹੋ, ਲਾ ਦਾਂ ਮੈਂ। ਉਹ ਤਾਂ ਇੱਕ ਗੱਲ ਵਾ, ਮੇਰੀ ਧੀ ਕਿਹੜੀ ਮਾੜੀ ਆ? ਇੰਨੀ ਚੰਗੀ ਕੁੜੀ ਕਿਤੇ ਲੱਭਣੀ ਉਹਨਾਂ ਨੂੰ? ਉਹਨਾਂ ਵੀ ਮੋਤੀ ਦਾਨ ਕੀਤੇ ਸੀ ਕਿਤੇ। ਹੈਂ, ਵੇਖਾਂ ਪਹਿਲਾਂ ਹੀ ਪਾਠ ਕਰ ਕਰਕੇ ਕਿਤੇ ਮੰਗਦੀ, ਸੁਖਣਾ ਕਰਦੀ ਉਹਦੇ ਨਾਂ ਦੀਆਂ, ਹੈਂ, ਵੀ ਬਾਬਾ ਨੂੰ ਨੌਕਰੀ ਮਿਲ ਜੇ। ਮੈਨੂੰ ਪੂਰਾ ਯਕੀਨ ਆ ਮੁੰਡੇ ਨੂੰ ਨੌਕਰੀ ਮਿਲ ਜਾਣੀ ਆ। ਮੇਰੀ ਧੀ ਨੇ ਸਾਰੀ ਉਮਰ ਐਸ਼ ਕਰਨੀ ਆ। ਚੱਲ ਪਰਮਾਤਮਾ ਸੱਚਿਆ ਪਾਤਸ਼ਾਹ, ਨਜ਼ਰ ਨਾ ਲੱਗੇ ਮੇਰੀ ਧੀ ਦੀ ਖੁਸ਼ੀਆਂ ਨੂੰ।
ਅੱਛਾ, ਚੱਲ ਠੀਕ ਆ, ਠੀਕ ਆ, ਚੰਗਾ ਚੰਗਾ ਫਿਰ। ਲੈ ਮੰਮੀ ਨੂੰ ਦੱਸਣਾ। ਮੰਮੀ, ਮੰਮੀ ਉਰੇ ਆਓ, ਇੱਧਰ ਆਓ, ਤੁਹਾਨੂੰ ਕੁਝ ਦੱਸਾਂ।
ਹਾਂ ਪੁੱਤ, ਹਾਂ ਪੁੱਤ।
ਮੰਮੀ ਵਧਾਈ ਹੋਏ,
ਕਾਹਦੀ ਪੁੱਤ ਵਧਾਈ?
ਤੁਹਾਡੇ ਪੁੱਤ ਦੀ ਜੋਬ ਲੱਗ ਗਈ ਜੇ। ਉਦੋਂ ਜਿਹੜੀ ਇੰਟਰਵਿਊ ਨਹੀਂ ਦੇ ਕੇ ਆਇਆ ਜਿਹੜੇ ਬੈਂਕ ਵਾਲੇ, ਉਹ ਮੇਰਾ ਨਾਂ ਆ ਗਿਆ ਉਹਦੇ ਵਿੱਚ।
ਆਹੋ। ਮਜ਼ਾਕ ਕਰਨ ਡਿਆ ਵਾਂ।
ਉਹ ਮੰਮੀ ਹਜੇ ਹੁਣੇ ਹੀ ਫੋਨ ਆਇਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਏ।
ਸੱਚੀ ਗੱਲ ਆ?
ਤੇ ਹੋਰ।
ਹਾਏ ਪੁੱਤ, ਮੈਨੂੰ ਤੇ ਯਕੀਨ ਨਹੀਂ ਆਉਣ ਡਿਆ ਹੈਗਾ।
ਮੈਨੂੰ ਤੇ ਆਪ ਨੀ ਯਕੀਨ ਆਉਣ ਡਿਆ ਤੇ।
ਚੱਲ ਸ਼ੁਕਰ ਆ ਮੇਰੇ ਪੁੱਤ ਨੂੰ ਨੌਕਰੀ ਮਿਲ ਗਈ ਹੈ।
ਤੇ ਹੋਰ।
ਹੋਰ ਕੀ ਚਾਹੀਦਾ ਸਾਨੂੰ?
ਲੈ ਮੰਮੀ ਨੂੰ
ਇੱਧਰ ਆਓ,
ਕੀ ਗੱਲ ਜੇ, ਬੜੇ ਖੁਸ਼ ਜੇ?
ਪੁੱਛੋ ਆਪਣੇ ਮੁੰਡੇ ਨੂੰ ਆਪੇ।
ਗੱਲ ਹੀ ਡੈਡੀ ਖੁਸ਼ ਹੋਣ ਵਾਲੀ ਏ, ਜੋਬ ਮਿਲ ਗਈ ਜੇ ਬੈਂਕ 'ਚ।
ਅੱਛਾ,
ਆ ਹਜੇ ਹੁਣੇ ਫੋਨ ਆਇਆ ਵਾ, ਆ ਗਿਆ ਮੇਰਾ ਵੀ ਨਾਂ ਦੇ ਵਿੱਚ।
ਲੈ ਆਹ ਤੇ ਫਿਰ ਵਧੀਆ ਗੱਲ ਹੋ ਗਈ, ਵਧਾਈ ਪੁੱਤ ਤੈਨੂੰ ਫਿਰ।
ਤੇ ਹੋਰ ਤੁਹਾਨੂੰ ਵਧਾਈਆਂ ਕਿ।
ਹੈਂ,
ਚੱਲ ਸ਼ੁਕਰ ਆ।
ਚੱਲ ਵਧੀਆ ਹੋ ਗਿਆ, ਥੋੜੇ ਬਹੁਤੇ ਪੈਸੇ ਤੇ ਮਿਲਿਆ ਕਰਨਗੇ।
ਮਖੌਲ ਕਰਦੇ ਹੁੰਦੇ ਨੇ ਮੇਰੇ ਮੁੰਡੇ ਨੂੰ।
ਉਹ ਨਹੀਂ ਨਹੀਂ ਡੈਡੀ, ਚੰਗੀ ਤਨਖਾਹ ਮਿਲੇਗੀ।
ਆ ਚੱਲ 20,000 ਰੁਪਇਆ ਵੀ ਮਿਲਿਆ ਮਹੀਨੇ ਦਾ, ਥੋੜਾ ਹੀ ਆ ਪੁੱਤ।
ਤੇ ਹੋਰ ਤੁਸੀਂ ਕਹਿੰਦੇ ਹੋ ਬਾਹਰ ਚੱਲ ਜਾ, ਬਾਹਰ ਚੱਲ ਜਾ।
ਹੈਂ
ਵੇ ਪੁੱਤ, ਮੈਂ ਤਾਂ ਬਥੇਰਾ ਹੌਸਲਾ ਰੱਖਿਆ, ਤੇਰਾ ਪਿਓ ਹੀ ਨਹੀਂ ਕਿਤੇ ਟਿਕਣ ਦਿੰਦਾ ਸਾਨੂੰ।
ਪੁੱਤ ਮੇਰੀ ਗੱਲ ਸੁਣ, ਚੱਲ ਪੜਿਆ ਤੇ ਤੂੰ ਪਲੱਸ 2 ਹੀ ਆ, ਤੇਰੇ ਨੰਬਰ ਨੰਬਰ ਚੰਗੇ ਸੀ ਨਾ, ਤੇ ਤਾਂ ਕਰਕੇ ਕਿਤੇ ਤੇਰੀ ਜਗ੍ਹਾ ਬਣ ਗਈ ਆ। ਮਿਹਨਤ ਕੀਤੀ ਉਹਦੇ ਕੰਮ ਆਉਂਦੀ ਆ।
ਤੇ ਹੋਰ ਇਹ ਤੇ ਹੈ।
ਤੇ ਹੁਣ ਕਦੋਂ ਤੋਂ ਜਾਣਾ ਕਰਨਾ ਵਾ?
ਬਸ ਡੈਡੀ ਇਹੋ ਹੀ ਥੋੜੇ ਬਹੁਤੇ ਰਹਿ ਗਏ ਕਰਨ ਵਾਲੇ ਕੰਮ, ਤੇ ਮੁੜ ਕਹਿੰਦੇ ਦੱਸਾਂਗੇ ਜਿੱਦਾਂ ਤੋਂ ਜੁਆਇਨਿੰਗ।
ਅੱਛਾ ਅੱਛਾ,
ਤੁਸੀਂ ਏਦਾਂ ਕਰਿਓ ਹੁਣ ਫਿਰ ਉਹਨਾਂ ਉਹਨਾਂ ਵਿਚਾਰਿਆਂ ਨੂੰ, ਕੁੜੀ ਵਾਲਿਆਂ ਨੂੰ ਮਾੜਾ ਜਿਹਾ ਫੋਨ ਕਰਕੇ ਦੱਸ ਦਿਓ ਵੀ ਸਾਡੇ ਮੁੰਡੇ ਨੂੰ ਚਲੋ ਮਾੜੀ ਮੋਟੀ ਨੌਕਰੀ ਮਿਲ ਗਈ ਹੈ।
ਮੈਂ ਉਹਨਾਂ ਨੂੰ ਹੁਣੇ ਫੋਨ ਕਰ ਦੇਣਾ ਵਾ।
ਚੱਲ ਉਹਨਾਂ ਵੀ ਖੁਸ਼ ਹੋਣਾ ਵਾ, ਹੈ ਕਿ ਨਹੀਂ?
ਕਿਰੇ ਕਰਮਾਂ ਵਾਲੀ ਮੇਰੀ ਧੀ ਆ, ਜਿਹੜੀ ਮੇਰੇ ਪੁੱਤ ਨੂੰ ਨੌਕਰੀ ਮਿਲ ਗਈ ਹੈ। ਕੀਤਾ ਕਿੰਨੀ ਕੁ ਕਿਸਮਤ ਉਹਦੀ ਤੇਜ਼ ਵਾ।
ਵਧੀਆ ਗੱਲ ਹੋ ਗਈ ਆ।
ਆਹੋ ਚਲੋ ਜੀ।
ਹੁਣ ਤੈਨੂੰ ਫੋਨ ਆਇਆ ਵਾ?
ਹਾਂਜੀ ਹਾਂਜੀ, ਉੱਥੋਂ ਹੀ ਆਇਆ ਸੀ।
ਕਿਹਨੇ ਕੀਤਾ ਫੋਨ?
ਮੈਂ ਜਾਵਾਂ ਕਰਨਾ ਹੁਣ?
ਕਰੋ ਕਰੋ ਤੁਸੀਂ, ਕੋਈ ਨਹੀਂ।
ਚੱਲ ਮੈਂ ਤਾਂ ਕਰਾਂ ਭਰਾ, ਮੈਨੂੰ ਤੇ ਖੁਸ਼ੀ ਦੇ ਨਾਲ ਨਾ ਅੱਡੀ ਨਹੀਂ ਲੱਗਣ ਦੀ।
ਚੱਲ ਵਧੀਆ ਹੋ ਗਿਆ ਵਾ। ਹੈਂ, ਮੈਂ ਵੀ ਆਨਾ ਹੁੰਦਾ ਵੀ ਚੱਲ ਡਿਆ ਵਾ ਤੇ ਕਿਤੇ ਨਾ ਕਿਤੇ ਗੱਲ ਬਣ ਜੇ ਤਾਂ ਵਧੀਆ ਗੱਲ ਆ।
ਹਾਂਜੀ। ਤੇ ਹੋਰ।
ਤੇ ਨਾਲੇ ਆਪਣਾ ਮਾੜਾ ਮੋਟਾ ਵਾਹੀ ਵੂਈ ਦਾ ਕਰੀ ਜਾਵਾਂਗੇ ਤੇ ਨਾਲੇ ਆਪਣੀ ਨੌਕਰੀ ਕਰੀ ਜਾਈਂ, ਠੀਕ ਆ ਕਿ ਨਹੀਂ?
ਹੋਰ। ਹਾਂਜੀ।
ਤੇ ਸ਼ਾਮ ਨੂੰ ਆਪਣਾ ਘਰ ਤੇ ਆ ਜਾਇਆ ਕਰੇਗਾ ਨਾ।
ਆ ਬਿਲਕੁਲ। ਤੇ ਆ ਗਿਆ ਮੈਂ ਮਾੜਾ ਜਿਹਾ ਨਾ ਦੱਸਾਂ ਪਰਮ ਨੂੰ ਵੀ, ਆਂਦਾ ਸੀ ਮੈਨੂੰ ਦੱਸੀ ਜਦੋਂ ਬਣੂਗਾ ਗੱਲ।
ਦੱਸ ਦੇ ਦੱਸ ਦੇ। ਚੱਲ ਸ਼ੁਕਰ ਆ ਮਾਲਕਾ ਤੇਰਾ, ਸਾਰਿਆਂ ਨੇ ਨਿਆਣਿਆਂ ਨੂੰ ਕਿਤੇ ਰੁਜ਼ਗਾਰ ਤੇ ਲਾ।
ਮੈਂ ਤੇ ਦੱਸਾਂ, ਵੇਖੀ ਇਹਨਾਂ ਨੇ ਕਿੰਨੇ ਖੁਸ਼ ਹੋਣਾ ਵਾ।
ਚੱਲ ਰੋਟੀ ਪਾ ਹੀ ਦਿੰਨੀ ਆ। ਫੋਨ ਕਿਹਦਾ ਆ ਗਿਆ? ਇਹ ਤੇ ਪਿੰਦਰ ਦੀ ਮੰਮੀ ਦਾ ਵਾ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਮੈਂ ਵਧਾਈ ਹੋਏ ਤੁਹਾਨੂੰ ਬਹੁਤੀ ਬਹੁਤੀ, ਆਹ ਨੌਕਰੀ ਮਿਲ ਗਈ ਹੈ ਪੁੱਤ ਨੂੰ। ਅੱਛਾ, ਤੇ ਜੱਸ ਨੂੰ ਵੀ ਦੱਸ ਦਿਓ। ਹੈਂ, ਅੱਛਾ, ਪਾਠ ਕਰਨ ਡਈ ਆ। ਚੱਲ ਮੇਰੀ ਧੀ ਪਾਠ ਕਰਦੀ ਸੀ ਤੇ ਵੇਲਾ ਕਿੰਨੀ ਕਿਸਮਤ ਤੇਜ਼ ਆ, ਹੈਂ, ਨੌਕਰੀ ਮਿਲ ਗਈ ਆ। ਵੇਖੀ ਮੇਰੀ ਧੀ ਨੇ ਸਾਰੀ ਉਮਰ ਰਾਜ ਕਰਨਾ ਵਾ। ਹਾਂ, ਭਾਜੀ ਉਹਨਾਂ ਨੂੰ ਵੀ ਦੱਸ ਦਿਓ। ਅੱਛਾ ਅੱਛਾ, ਨਹੀਂ ਨਹੀਂ, ਮੈਂ ਕਿਸੇ ਦਿਨ ਆਵਾਂਗੀ, ਨਾਲੇ ਤੁਹਾਨੂੰ ਮਿਲ ਕੇ ਜਾਵਾਂਗੀ ਤੇ ਨਾਲੇ ਆਪਣੀ ਧੀ ਨੂੰ ਵੀ ਮਿਲ ਜਾਂਗੀ ਇੱਕ ਵਾਰੀ। ਅੱਛਾ ਅੱਛਾ ਅੱਛਾ, ਚੱਲ ਸ਼ੁਕਰ ਆ। ਮੈਂ ਤੇ ਆਪ ਇੰਨੀ ਖੁਸ਼ ਹੋਈ, ਮੁੰਡੇ ਨੇ ਜਦੋਂ ਮੈਨੂੰ ਦੱਸਿਆ ਨਾ, ਮੈਨੂੰ ਤੇ ਯਕੀਨ ਹੀ ਨਾ ਆਵੇ। ਮੈਂ ਪੁੱਤ ਤੂੰ ਮਜ਼ਾਕ ਤਾਂ ਨਹੀਂ ਕਰਨ ਡਿਆ? ਆਂਦਾ ਨਹੀਂ ਨਹੀਂ ਮੰਮੀ, ਮੈਂ ਤੁਹਾਡੇ ਨਾਲ ਮਜ਼ਾਕ ਕਿਉਂ ਕਰਨਾ ਵਾ, ਇਹੋ ਜਿਹੀ ਥੋੜੀ ਗੱਲ ਕੀਤੀ ਜਾਂਦੀ ਹੈ। ਠੀਕ ਹੈ ਠੀਕ ਹੈ ਭੈਣ ਜੀ, ਫਿਰ ਦੱਸ ਦਿਓ ਹੈ ਸਾਰਿਆਂ ਨੂੰ, ਜੱਸ ਨੂੰ ਵੀ ਦੱਸਿਓ, ਭਾਜੀ ਨੂੰ ਵੀ। ਠੀਕ ਹੈ ਠੀਕ ਹੈ ਠੀਕ ਹੈ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ। ਚਲੋ ਠੀਕ ਆ, ਫਿਰ ਮੈਂ ਵੀ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਮੈਂ ਫਿਰ ਹੋ ਹੀ ਆਵਾਂ ਟਾਈਮ ਨਹੀਂ। ਚਲੋ ਠੀਕ ਆ ਭੈਣ ਜੀ।
ਚਲੋ ਠੀਕ ਆ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਕਿੰਨੇ ਖੁਸ਼ ਹੋਏ ਨੇ ਹੈਂ। ਚਲ ਉਹਨਾਂ ਦੀ ਵੀ ਧੀ ਆ, ਉਹਨਾਂ ਦਾ ਵੀ ਜੀ ਕਰਦਾ ਸੀ ਸਾਡੀ ਧੀ ਸੌਖੀ ਰਹੇਗੀ।
ਚੱਲ ਸ਼ੁਕਰ ਆ ਮਾਲਕਾ ਤੇਰਾ, ਹੈ ਮੇਰੀ ਧੀ ਦੀ ਸੁਣ ਲਈ ਆ ਤੂੰ। ਉਹ ਪਾਠ ਕਰਦੀ ਸੀ ਨਾ ਵਿਚਾਰੀ, ਤੇ ਚੱਲ ਉਹਦੀ ਵੀ ਸੁਣੀ ਗਈ, ਪਿੰਦਰ ਨੂੰ ਨੌਕਰੀ ਮਿਲ ਗਈ ਆ। ਚੱਲ ਜਾ ਕੇ ਦੱਸਾਂ ਪਹਿਲਾਂ ਇਹਨੂੰ, ਰੋਟੀ ਫੇਰ ਹੀ ਦਿੰਨੀ ਆ।
ਮੰਮੀ ਤੁਸੀਂ ਉਦਾਂ ਹੀ ਆ ਗਏ ਆ, ਰੋਟੀ ਨਹੀਂ ਲੈ ਕੇ ਆਏ?
ਨਹੀਂ ਰੋਟੀ ਭੁੱਲ ਜੇਂਗੀ ਤੂੰ, ਖਬਰ ਤੇ ਸੁਣ ਲਾ। ਹੈ ਆ ਹੁਣੇ ਤੇਰੀ ਸੱਸ ਦਾ ਫੋਨ ਆਇਆ ਈ ਓ।
ਕੀ ਹੋ ਗਿਆ ਵਾ? ਕੀ ਕਹਿਣ ਡੇ ਆ?
ਪਿੰਦਰ ਨੂੰ ਨੌਕਰੀ ਮਿਲ ਗਈ ਆ।
ਅੱਛਾ, ਮਿਲ ਗਈ ਆ?
ਹੋਰ ਕੀ, ਇਸੇ ਕਰਕੇ ਤਾਂ ਸਭ ਕੁਝ ਛੱਡ ਕੇ ਨਾ ਮੈਂ ਭੱਜੀ ਆਈ ਤੇਰੇ ਵੱਲ ਵੀ ਤੂੰ ਪਾਠ ਕਰਦੀ ਹੁੰਦੀ ਸੀ, ਰੱਬ ਨੇ ਤੇਰੀ ਲਾਗੇ ਹੋ ਕੇ ਸੁਣੀ ਓ।
ਚੱਲ ਮੰਮੀ, ਵਧੀਆ ਹੋਇਆ ਨੌਕਰੀ ਮਿਲ ਗਈ ਆ।
ਸਹੀ ਗੱਲ ਆ ਪੁੱਤ।
ਤੇ ਸਾਡੇ ਰਿਸ਼ਤੇਦਾਰ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ ਸਾਰੇ ਜਾਣੇ ਵੀ ਵਿਹਲੜ ਦੇ ਨਾਲ ਰਿਸ਼ਤਾ ਕਰਤਾ ਵਾ।
ਹਾਂ।
ਚੱਲ ਵਧੀਆ ਕੀਤਾ ਵੀ ਹੁਣ ਨੌਕਰੀ ਮਿਲ ਗਈ ਆ।
ਵਾਕਈ ਪੁੱਤ, ਵੇਖੀ ਸੜ ਜਾਣਾ ਸਾਰਿਆਂ ਨੇ ਹੁਣ। ਚੱਲ ਮੈਂ ਤੇਰੇ ਪਿਓ ਨੂੰ ਦੱਸਾਂ ਕਿੰਨਾ ਖੁਸ਼ ਹੋਣਾ।
ਹਾਂਜੀ।
ਆ ਗੱਲ ਸੁਣਿਓ, ਇੱਥੇ ਹੀ ਗਏ, ਬਾਹਰ ਹੀ ਗਏ।
ਆਹ ਡੈਡੀ ਹੈ ਕਿੱਥੇ ਆ?
ਗੱਲ ਸੁਣਿਓ ਜਰਾ ਕੁ।
ਆ ਕੀ ਮੂੰਹਾਂ ਦੀਆਂ ਰੋਲੀ ਪਈ ਆ?
ਰੌਲੀ ਰਾਲੀ ਕਾਦੀ ਪਾਈ ਆ?
ਹੈਂ, ਕਾਹਦੀ ਵਧਾਈ ਆ?
ਵਧਾਈ ਹੋਵੇ ਤੁਹਾਨੂੰ, ਜੱਸ ਦੇ ਪ੍ਰਾਹੁਣੇ ਨੌਕਰੀ ਮਿਲ ਗਈ ਜੇ।
ਲੈ ਵੀ ਆਹ ਤੇ ਮਾਲਕ ਦੀ ਬੜੀ ਵਧੀਆ ਗੱਲ ਹੋਈ ਆ। ਹੈਂ, ਬਹੁਤ ਖੁਸ਼ੀ ਵਾਲੀ ਗੱਲ ਆ।
ਮੈਂ ਤੇ ਕਹਿੰਨੀ ਆ ਸਾਡੀ ਲਾਗੇ ਹੋ ਕੇ ਸੁਣੀ ਆ ਰੱਬ ਨੇ। ਹੈਂ, ਚੱਲ ਮੇਰੀ ਧੀ ਨਾ ਸਾਰੀ ਉਮਰ ਖੁਸ਼ ਰਹੂਗੀ, ਹਰ ਇੱਕ ਖੁਸ਼ੀ ਮਿਲਣੀ ਮੇਰੇ ਪੁੱਤ ਨੂੰ, ਠੀਕ ਵਾ ਨਾ?
ਠੀਕ ਆ, ਠੀਕ ਆ। ਉਹ ਚੱਲ ਇੱਕ ਗੱਲ ਹੈਗੀ ਆ, ਇਹਨੇ ਵੀ ਜਿੰਨਾ ਪਰਮਾਤਮਾ ਦਾ ਨਾਂ ਲਿਆ ਸੀ ਨਾ, ਤੇ ਮਹਾਰਾਜ ਨੇ ਸੁਣ ਲਈ ਆ।
ਵਾਕਿਆ ਸਹੀ ਗੱਲ ਆ, ਮਨੇਰੇ ਉੱਠ ਕੇ 4 ਵਜੇ ਪਾਠ ਕਰਦੀ ਰਹੀ ਆ।
ਇਹ ਤੇ ਗੱਲ ਹੈਗੀ ਆ ਨਾ।
ਆਹੋ, ਨਾਲੇ ਨਾ ਇਹਦੀ ਸੱਸ ਨਹੀਂ ਖੁਸ਼ ਹੋਣ ਡਈ ਸੀ, ਆਂਦੀ ਇਹਦੇ ਪੈਰਾਂ ਪਿੱਛੇ ਨੌਕਰੀ ਮਿਲੀ ਸਾਡੇ ਮੁੰਡੇ ਨੂੰ।
ਚੱਲ ਸਾਡੀ ਕੁੜੀ ਦੇ ਵੀ ਕਰਮ ਚੰਗੇ ਆ ਜੀਵਨ, ਠੀਕ ਨੀ?
ਸਹੀ ਗੱਲ ਵਾ, ਇਹ ਵੀ ਕਰਮਾਂ ਦੀਆਂ ਗੱਲਾਂ ਹੁੰਦੀਆਂ ਵਾ ਵਾਕਿਆ ਹੀ, ਪਰ 10 ਕਿੱਲੇ ਅੱਜ ਕੱਲ੍ਹ ਕਿਹਦੇ ਆ?
ਸਾਰੇ ਕਹਿੰਦੇ ਵੀ ਵਿਹਲੜ ਵਾ, ਉਹ ਤੇ ਗੱਲ ਵਾ ਨਾ।
ਆਹੋ, ਲੋਕਾਂ ਨੂੰ ਤਾਂ ਪਤਾ ਹੀ ਨਹੀਂ ਇਸ ਚੀਜ਼ ਦਾ। ਤੇ ਚੱਲ ਹੁਣ ਨੌਕਰੀ ਮਿਲ ਗਈ, ਸੋਨੇ ਤੇ ਸੁਹਾਗਾ ਹੋ ਗਿਆ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਆ। ਨਹੀਂ ਕੋਈ ਗੱਲ ਹੀ ਨਹੀਂ ਕਿਤੇ।
ਤੇ ਬਾਕੀ ਗੱਲ ਇਹ ਆ ਕਿ ਮਾਲਕ ਸੱਚੇ ਪਾਤਸ਼ਾਹ ਸਾਰਿਆਂ ਦੇ ਧੀਆਂ ਭੈਣਾਂ ਖੁਸ਼ ਰਹਿਣ, ਬਸ ਹੋਰ ਨਹੀਂ ਕੁਛ ਵੀ ਚਾਹੀਦਾ ਹੁੰਦਾ ਹੈ।
ਬਿਲਕੁਲ ਬਿਲਕੁਲ।
ਨਾਲੇ ਸਾਡੀ ਧੀ ਖੁਸ਼ ਰਹੂਗੀ ਨਾ ਤੇ ਸਾਡੇ ਮਨ ਨੂੰ ਸਕੂਨ ਮਿਲਣਾ ਵਾ, ਠੀਕ ਆ ਨਾ? ਤੇ ਮੇਰੀ ਗੱਲ ਸੁਣੋ, ਉਹਨਾਂ ਦੇ ਮੁੰਡੇ ਨੂੰ ਤਾਂ ਨੌਕਰੀ ਮਿਲ ਗਈ ਆ ਤੇ ਘਰੋਂ ਤੇ ਅੱਗੇ ਸੌਖੇ ਆ, ਤੇ ਹੁਣ ਨਾ ਵਿਆਹ ਮੰਗਣਾ ਜੇ, ਤੇ ਏਦਾਂ ਕਰੀਏ ਹੁਣ ਤਿਆਰੀਆਂ ਕਰੀਏ ਆਪਾਂ ਵੀ ਥੋੜ੍ਹ ਥੋੜੀਆਂ।
ਆਹੋ, ਨਹੀਂ ਕਰਦੀਆਂ ਪੈਣੀਆਂ ਵਾ, ਉਹਨਾਂ ਕੀ ਪਤਾ ਕਦੋਂ ਕਹਿ ਦੇਣਾ।
ਆਹੋ, ਤੇ ਕੁੜੀ ਵਾਸਤੇ ਵੀ ਥੋੜਾ ਬਹੁਤਾ ਸੋਨਾ ਬਣਾਉਣਾ ਪੈਣਾ ਤੇ ਮੁੰਡੇ ਨੂੰ ਇੱਕ ਅੱਧੀ ਚੀਜ਼ ਪਾਉਣੀ ਪੈਣੀ ਜੇ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਕੁ ਢੱਕ ਲਵੇੜ ਕਰ ਲਾਂਗੇ।
ਮੰਮੀ, ਮੇਰੀ ਗੱਲ ਸੁਣੋ, ਐਵੇਂ ਨਾ ਇਦਾਂ ਦੀ ਕੋਈ ਵੀ ਛੇੜ ਛੇੜਿਓ, ਚੰਗਾ ਨਹੀਂ ਲੱਗਦਾ ਹੈਗਾ।
ਦੱਸ,
ਸਾਡਾ ਤਾਂ ਅੱਗੇ ਮਸਾਂ ਸਰਦਾ ਵਾ, ਤੁਸੀਂ ਕਿੱਥੋਂ ਇੰਨਾ ਕਰਨਾ ਵਾ?
ਕੋਈ ਨਹੀਂ।
ਉਹ ਪੁੱਤ ਗੱਲ ਸੁਣ ਮੇਰੀ, ਜਦੋਂ ਧੀ ਤੋਰੀ ਹੈ ਨਾ, ਥੋੜਾ ਬਹੁਤਾ ਕਰਨਾ ਹੀ ਪੈਂਦਾ ਹੁੰਦਾ ਵਾ।
ਮੇਰੀ ਗੱਲ ਸੁਣ ਪੁੱਤ, ਤੇਰੀ ਨਾਨੀ ਨੇ ਜਿਹੜਾ ਮੈਨੂੰ ਸੋਨਾ ਪਾਇਆ ਉਹ ਮੈਂ ਸਾਂਭ ਕੇ ਰੱਖਿਆ ਤੇਰੇ ਵਾਸਤੇ, ਮੈਂ ਤੈਨੂੰ ਉਹੀ ਪਾ ਦੇਣਾ ਵਾ।
ਤੇ ਮੰਮੀ, ਕੱਲ੍ਹ ਨੂੰ ਤੁਹਾਨੂੰ ਨਹੀਂ ਲੋੜ ਹੈਗੀ।
ਪੁੱਤ ਮੈਂ ਕੀ ਕਰਨਾ ਵਾ ਆ, ਮੈਂ ਕਿਹੜਾ ਸੋਨਾ ਪਾਪਾ ਬਹਿਣ ਡਈ, ਠੀਕ ਆ ਨਾ?
ਅਸੀਂ ਕੀ ਕਰਨਾ ਵਾ, ਇਹਨੇ ਪਾਪਾ ਬਹਿਣਾ ਵਾ। ਆਹੋ
ਤੇ ਬਸ ਸਾਡਾ ਤਾਂ ਸਭ ਕੁਝ ਤੂੰ ਹੀ ਆ, ਤੈਨੂੰ ਵੇਖ ਵੇਖ ਕੇ ਤੇ ਪੁੱਤ ਆਪਾਂ ਜੀਨੇ ਆ, ਠੀਕ ਆ? ਕੋਈ ਨਹੀਂ, ਮੁੰਡੇ ਨੂੰ ਇੱਕ ਅੱਧੀ ਚੀਜ਼ ਬਣਾ ਕੇ ਪਾਵਾਂਗੇ, ਬਾਕੀ ਜਿਹੜਾ ਮੇਰਾ ਸੋਨਾ ਮੈਂ ਤੈਨੂੰ ਪਾ ਦੇਣਾ ਵਾ। ਇੰਨੇ ਜੋਗੇ ਵੀ ਨੀ ਕਿ ਪੁੱਤ ਅਸੀਂ ਕਿਹੜੇ ਰਹਿ ਗਏ ਆ, ਅਸੀਂ ਸਾਰਾ ਕੁਝ ਕਰਾਂਗੇ, ਠੀਕ ਆ ਨਾ?
ਚਲੋ ਕੋਈ ਨਹੀਂ, ਜਿੱਦਾਂ ਤੁਹਾਡੀ ਖੁਸ਼ੀ ਹੈ ਤੁਸੀਂ ਕਰ ਲਿਓ ਫਿਰ।
ਆਹੋ, ਤੇ ਏਦਾਂ ਕਰੀਏ ਕਿਸੇ ਦਿਨ ਚੱਲੀਏ ਸੁਨਿਆਰੇ ਵੱਲ ਤੇ ਥੋੜੇ ਬਹੁਤੇ ਸੋਨੇ ਦੀ ਸਾਈ ਦੇ ਆਈਏ।
ਆਹੋ, ਚੱਲ ਕੋਈ ਨਹੀਂ, ਚੱਲਦੇ ਹਾਂ ਕਿਸੇ ਵੇਲੇ।
ਹੈਂ, ਆਹੋ, ਤੇ ਹੁਣ ਉਹਦਾ ਫੋਨ ਆ ਜਾਣਾ ਫੇਰ ਵੀ ਵਿਆਹ ਦੀਆਂ ਕਰੋ ਤਿਆਰੀਆਂ ਤਿਊਰੀਆਂ, ਤੇ ਫਿਰ ਕਰਨੀਆਂ ਪੈਣੀਆਂ ਵਾ, ਹੁਣ ਆਪਾਂ ਕਹਿ ਨਹੀਂ ਸਕਦੇ।
ਹੈਂ, ਆਹੋ। ਉਹ ਚੱਲ ਕੋਈ ਨਹੀਂ, ਜਦੋਂ ਦਾ ਕਹਿਣਗੇ ਨਾ ਅਸੀਂ ਰੱਖ ਦੇਣਾ ਵਾ, ਠੀਕ ਨੀ?
ਆਹੋ, ਚਲੋ ਠੀਕ ਵਾ।
ਐਵੇਂ ਮੌਕੇ ਹੱਥੋਂ ਨਹੀਂ ਗਵਾਈ ਦੇ ਹੁੰਦੇ।
ਆਹੋ, ਤੇ ਮੈਂ ਰੋਟੀ ਲਿਆ ਕੇ ਦਵਾਂ ਆਪਣੀ ਧੀ ਨੂੰ, ਭੁੱਖ ਲੱਗੀ।
ਆਹੋ।
ਤੁਹਾਨੂੰ ਵੀ ਲਿਆਦਾ?
ਹੈਂ, ਮੈਂ ਨਾ ਕਿਤੇ ਕੰਮ ਜਾਣਾ, ਬਾਅਦ ਚ ਕਰਨਾ ਆਣ ਕੇ। ਆਹੋ ਆਹੋ।
ਚਲੋ ਠੀਕ ਵਾ, ਫਿਰ ਮੈਂ ਰੋਟੀ ਦਵਾਂ ਇਹਨੂੰ।
ਮੰਮੀ ਤਾਂ ਉੱਠੋ। ਹਾਂ,
ਹੁਣ ਦੱਸ ਪੁੱਤ।
ਦੱਸਣਾ ਮੈਂ ਤੁਹਾਨੂੰ ਇਹ ਆ ਵੀ ਵੇਖ ਲਓ ਤੁਹਾਡੇ ਪੁੱਤ ਨੇ ਕਿੱਡੀ ਹਨਾ ਤਰੱਕੀ ਕੀਤੀ ਆ। ਹਜੇ ਸਾਲ ਹੋਇਆ ਵਾ ਤੇ ਪ੍ਰਮੋਸ਼ਨ ਹੋ ਵੀ ਗਈ ਹੈ, 60,000 ਤਨਖਾਹ ਲੱਗ ਗਈ।
ਹਾਂ, ਫਿਰ ਮੇਰੇ ਪੁੱਤ ਦੀ ਕਿਸਮਤ ਪਤਾ ਕਿੰਨੀ ਤੇਜ਼ ਆ।
ਤੇ ਹੋਰ, ਤੇ ਨਾਲੇ ਨਾ ਮੰਮੀ ਇੱਕ ਕੰਮ ਹੋਰ ਕਰੋ,
ਹੈਂ, ਦੱਸ ਪੁੱਤ, ਉਹ ਕਿਹੜਾ?
ਨਾ ਨਾ ਕਰਿਓ।
ਨਹੀਂ ਨਹੀਂ, ਮੈਂ ਕਿਉਂ ਤੇਰੇ ਕੋਲ ਨਾ ਕਰਨੀ?
ਜਿਹੜਾ ਤੁਸੀਂ ਆਹ ਮੇਰੇ ਰਿਸ਼ਤੇ ਦੀ ਗੱਲ ਉੱਧਰ ਚਲਾਈ ਹੈ ਨਾ, ਉਹ ਨਾ ਕਰੋ ਤੁਸੀਂ ਉਹਨਾਂ ਨੂੰ, ਅਸੀਂ ਉੱਥੇ ਵਿਆਹ ਨਹੀਂ ਕਰਨਾ।
ਹੈਂ? ਨਾ ਪੁੱਤ, ਮੇਰੀ ਜ਼ਬਾਨ ਆ, ਮੈਂ ਹੁਣ ਉਹਨਾਂ ਨੂੰ ਜਾ ਕੇ ਕਿੱਦਾਂ ਕਹੂੰਗੀ ਵੀ ਇਹ ਰਿਸ਼ਤਾ ਨਹੀਂ ਮੈਂ ਕਰਨਾ ਹੈਗਾ।
ਉਹ ਮੰਮੀ ਨਹੀਂ, ਜਿੱਦਾਂ ਦਾ ਤੁਸੀਂ ਦੱਸਦੇ ਹੋ ਨਾ ਉਹਨਾਂ ਦਾ ਘਰ ਹੈ, ਉੱਥੇ ਜਾ ਕੇ ਮੰਮੀ ਅਸੀਂ ਬਹਿਣਾ ਕਿੱਥੇ ਹੈ?
ਪੁੱਤ, ਕੁੜੀ ਬਹੁਤ ਸੋਹਣੀ ਆ, ਤੂੰ ਤੇ ਚੱਜ ਨਾਲ ਵੇਖੀ ਨਹੀਂ ਹੋਣੀ, ਮੈਨੂੰ ਪੁੱਛ ਕੇ ਵੇਖ।
ਕੁੜੀ ਨੂੰ ਮੰਮੀ ਆਪਾਂ ਕੀ ਕਰਾਂਗੇ? ਮੇਰੇ ਨਾਲ ਮੇਰੇ ਯਾਰ ਦੋਸਤ ਹੋਣੇ ਨੇ, ਉਹਨਾਂ ਆਖਣਾ ਵੀ ਤੂੰ ਇੱਥੇ ਵਿਆਹਿਆ ਵਾ, ਆਹ ਵੇਖਿਆ ਤੁਸੀਂ? ਉਹਨਾਂ ਆਖਣਾ ਵੀ ਤੁਹਾਨੂੰ ਘਾਟ ਕਾਹਦੀ ਸੀ, ਐਡਾ ਵੱਡਾ ਘਰ, ਉੱਤੋਂ ਸਰਕਾਰੀ ਨੌਕਰੀ।
ਪੁੱਤ, ਗੱਲ ਤਾਂ ਤੇਰੀ ਠੀਕ ਆ, ਪਰ ਜਦੋਂ ਇੱਕ ਵਾਰੀ ਜ਼ਬਾਨ ਕਰ ਲਈਏ ਨਾ, ਫਿਰ ਥੁੱਕ ਕੇ ਨਹੀਂ ਚੱਟਿਆ ਜਾਂਦਾ।
ਉਹ ਮੰਮੀ, ਜ਼ਬਾਨਾਂ ਜ਼ਬੂਨਾਂ ਅੱਜ ਕੱਲ੍ਹ ਕੁਝ ਵੀ ਨਹੀਂ ਹੈਗਾ। ਅੱਜ ਕੱਲ੍ਹ ਨਾ ਲੋਕੀ ਆਪਣਾ ਆਪ ਵਹਿੰਦੇ ਨੇ। ਉਹ ਗਰੀਬ ਜੇ ਹੈਗੇ ਨੇ, ਉਹਨਾਂ ਦੇਣਾ ਕੀ ਏ?
ਚੱਲ ਪੁੱਤ, ਨਾ ਵੀ ਦੇਣਗੇ ਤੇ ਫਿਰ ਕੀ ਆ, ਸਾਡੇ ਘਰ ਬਥੇਰਾ ਕੁਛ ਵਾ।
ਮੰਮੀ ਭਾਵੇਂ ਸਭ ਕੁਝ ਏ, ਪਰ ਮੁੱਕਦੀ ਗੱਲ ਇਹ ਜੇ ਵੀ ਮੈਂ ਉੱਥੇ ਵਿਆਹ ਨਹੀਂ ਕਰਾਉਣਾ। ਹੁਣ ਤੁਸੀਂ ਡੈਡੀ ਨਾਲ ਗੱਲ ਕਰਨੀ ਏ, ਮੈਨੂੰ ਨਹੀਂ ਪਤਾ ਵੀ ਤੁਸੀਂ ਕਿੱਦਾਂ ਗੱਲ ਕਰਨੀ ਏ।
ਪੁੱਤ, ਘਰ 'ਚ ਲੜਾਈ ਪੈ ਜਾਏਗੀ। ਚਲੋ ਉਹਨਾਂ ਨੂੰ ਤਾਂ ਮੈਂ ਕਿਸੇ ਤਰੀਕੇ ਨਾਲ ਗਲੋਂ ਲਾਉਂਗੀ, ਤੇ ਜੇ ਤੇਰਾ ਡੈਡੀ ਨਾ ਮੰਨੇ ਤੇ ਫਿਰ ਮੈਂ ਕੀ ਕਰਾਂਗੀ?
ਮੰਮੀ ਮੰਨਣਗੇ, ਮੰਨਣਾ ਕਿਉਂ ਨਹੀਂ? ਜਿੱਦਾਂ ਤੁਸੀਂ ਰਿਸ਼ਤੇ ਲਈ ਮਨਾਇਆ ਸੀ ਨਾ, ਇੱਦਾਂ ਹੁਣ ਨਾ ਲਈ ਵੀ ਮਨਾਇਓ।
ਦੱਸ ਹੁਣ ਮੈਂ ਕੀ ਕਰਾਂ? ਜੇ ਮੈਂ ਮੁੰਡੇ ਦੀਆਂ ਗੱਲਾਂ ਵੱਲ ਵੇਹਨੀ ਆ ਤੇ ਮੈਨੂੰ ਮੁੰਡਿਆ ਵੀ ਸਹੀ ਲੱਗਣ ਡਿਆ ਵਾ, ਤੇ ਜੇ ਮੈਂ ਉਹਨਾਂ ਵੱਲ ਵੇਹਨੀ ਆ ਤੇ ਮੂੰਹੋਂ ਮੰਗ ਕੇ ਤੇ ਮੈਂ ਰਿਸ਼ਤਾ ਲਿਆ ਸੀ, ਮੈਂ ਹੁਣ ਉਹਨਾਂ ਨੂੰ ਜਵਾਬ ਵੀ ਕਿਹੜੇ ਮੂੰਹ ਨਾਲ ਦੇਵਾਂ? ਚੱਲ ਅੱਛਾ, ਕੋਈ ਨਾ ਕੋਈ ਸਕੀਮ ਲੜਾਵਾਂਗੀ, ਇਹਦੇ ਪਿਓ ਨਾਲ ਗੱਲ ਕਰਨੀ ਆ।
ਪੱਕੀ ਬੁੜਬੁੜ ਕਰੀ ਜਾਂਦੀ ਆ ਕੱਲੀ। ਆਏ ਓਏ।
ਗੱਲਾਂ ਕੀ ਕਰਨੀਆਂ, ਏਦਾਂ ਹੀ ਮੁੰਡਾ ਡਿਆ ਸੀ ਹੱਸਣ ਖੇਡਣ ਤੇ ਕਰਦਾ ਕਰਦਾ ਗੱਲਾਂ ਬਾਤਾਂ ਤੇ ਉੱਠ ਕੇ ਚੱਲ ਗਿਆ।
ਹੈਂ? ਕੀ ਗੱਲਾਂ ਹੁੰਦੀਆਂ ਮਾਂ ਪੁੱਤਾਂ 'ਚ?
ਗੱਲਾਂ ਬਾਤਾਂ ਕੀ ਦੱਸਾਂ, ਜੇ ਤੇ ਮੇਰੇ ਹੋਣਾ ਦਿਵਾਲੇ ਤੇ ਮੈਂ ਗੱਲ ਨਾ ਕਰਾਂ।
ਹੂੰ। ਦਿਵਾਲੇ?
ਆਹੋ, ਕਿਤੇ ਗੁੱਸੇ ਗੱਸੇ ਨਾ ਨਾ ਹੋਣ ਡੈ ਪਿਓ।
ਕਿਉਂ, ਸੁੱਖ ਤੇ ਆ? ਗੁੱਸੇ ਨਾ ਹੋਣ ਡਿਆ ਪਿਆ।
ਆਹੋ, ਗੱਲਾਂ ਤਾਂ ਵਾ ਮੁੰਡੇ ਦੀਆਂ ਵੀ ਸੱਚੀਆਂ, ਪਰ ਹੁਣ ਮੈਂ ਨਾ ਫਿਰ ਵੀ ਤੁਹਾਡੇ ਤੋਂ ਡਰ ਲੱਗਣ ਡਿਆ ਮੈਨੂੰ। ਜਿੱਦਾਂ ਵੀ ਤੁਸੀਂ ਕਹੋਗੇ ਕੋਈ ਨਹੀਂ, ਮੈਂ ਤੁਹਾਡੀ ਵੀ ਮੰਨ ਲਾਂਗੀ, ਪਰ ਮੁੰਡਾ ਹੁਣ ਚੰਗੇ ਭਲੇ ਪੈਸੇ ਕਮਾਉਣ ਡਿਆ ਵਾ, ਤੇ ਉਹ ਪਤਾ ਮੈਨੂੰ ਕੀ ਆਂਦਾ ਵਾ ਕਿ ਮੰਮੀ ਅਜੇ ਵੀ ਸਾਡਾ ਕੀ ਵਿਗੜ ਗਿਆ, ਹਾਂ ਹੀ ਕੀਤੀ ਆਪਾਂ ਕਿ ਆਪਾਂ ਨਹੀਂ ਕੋਈ ਰਿਸ਼ਤੇ ਦਾ ਜਵਾਬ ਦੇ ਦਈਏ।
ਹੈਂ, ਤੁਹਾਨੂੰ ਸ਼ਰਮ ਵੀ ਹੈ ਮਾਂ ਪੁੱਤਾਂ ਨੂੰ ਦੋਵਾਂ ਜਾਣਿਆਂ ਨੂੰ? ਇਹ ਕਿਹੜੀ ਗੱਲ ਕਰਤੀ ਆ?
ਜਦੋਂ ਫਿਰ ਮੁੰਡਾ ਉੱਥੇ ਜਾਏਗਾ, ਕੱਲ ਨੂੰ ਕੋਈ ਯਾਰ ਦੋਸਤ ਜਾਏਗਾ ਤੇ ਕੀ ਉੱਥੇ ਵੇਖੇਗਾ? ਉੱਥੇ ਹਿਸਾਬ ਦਾ ਹੀ ਆ ਘਰ, ਤੁਸੀਂ ਤੇ ਗਏ ਨੀ ਗੇ।
ਜਿੱਦਾਂ ਤੂੰ ਉੱਥੇ ਸੜਕ ਤੇ ਗੇੜੇ ਮਾਰਨ ਨੂੰ ਨਹੀਂ ਹਟਦੀ, ਉਦੋਂ ਘਰ ਚੰਗਾ ਸੀ।
ਉਹ ਕੋਈ ਗੱਲ ਨਹੀਂ, ਲੋਕਾਂ ਦੇ ਤੇ ਵਿਆਹਾਂ ਤੋਂ ਬਾਅਦ ਚ ਤਲਾਕ ਹੋ ਜਾਂਦੇ ਨੇ।
ਲਗਾਮ ਦੇ ਆਪਣੀ ਜ਼ਬਾਨ ਨੂੰ, ਤਲਾਕ ਹੋ ਜਾਂਦੇ ਆ। ਕਿੱਡੀਆਂ ਨੇ ਗਾਜਰਾਂ ਮੂਲੀਆਂ ਸਮਝੀਆਂ ਵਾ। ਅਗਲੇ ਦੀ ਵੀ ਕੋਈ ਇੱਜ਼ਤ ਆ। ਉਹਨਾਂ ਨੇ ਵੀ ਆਪਣੇ ਕਿਸੇ ਭੈਣ ਭਰਾ ਨੂੰ ਦੱਸਿਆ ਹੋਊਗਾ, ਉਹਨਾਂ ਦੇ ਪੱਲੇ ਕੀ ਰਹਿ ਜਾਊਗਾ?
ਤੁਹਾਨੂੰ ਪਤਾ ਦੱਸਿਆ, ਕਈ ਵਾਰੀ ਬਹੁਤੇ ਲੋਕ ਦੱਸਦੇ ਹੀ ਨਹੀਂ ਹੁੰਦੇ।
ਚੁੱਪ ਕਰਕੇ ਬਹਿ ਜਾ। ਕਿੰਨਾ ਚਿਰ ਹੋ ਗਿਆ ਵਾ ਉਹਨਾਂ ਨਾਲ ਗੱਲ ਕਰਕੇ ਬੈਠੀ ਆ ਰਿਸ਼ਤੇ ਦੀ, ਉਹਨਾਂ ਨੂੰ ਘਰ ਵੀ ਸੱਦ ਲਿਆ, ਆਪ ਵੀ ਉੱਥੋਂ ਹੋ ਆਈ, ਮੈਨੂੰ ਵੀ ਲੈ ਗਈ ਨਾਲ। ਸ਼ਰਮ ਹੈਗੀ ਥੋੜੀ ਬਹੁਤੀ ਕਿ ਨਹੀਂ ਤੁਹਾਨੂੰ ਦੋਵਾਂ ਮਾਂ ਪੁੱਤਾਂ ਨੂੰ?
ਚੰਗਾ ਭਲਾ ਮੁੰਡਾ ਵਿਆਹ ਚਾਹੁੰਦਾ ਵਾ, ਉਹ ਹੁਣ ਕਰ ਦੇਣਗੇ ਮਾੜਾ ਮੋਟਾ ਵਿਆਹ ਤੇ ਮੁੰਡੇ ਦੀ ਬੇਇੱਜ਼ਤੀ ਕਰਾਉਣੀ ਵਾ ਆਪਣੇ ਦੀ।
ਤੇ ਪਹਿਲਾਂ ਕਿਹੜੀ ਗੱਲ ਗੱਲ ਤੋਰੀ ਸੀ? ਉਦੋਂ ਆਰਾਮ ਨਾਲ ਆਪਣੇ ਘਰ ਬੈਠੀ ਰਹਿੰਦੀ ਉਹ। ਮੁੰਡਾ ਤੇਰਾ ਕਿੱਡਾ ਡੀਸੀ ਲੱਗ ਗਿਆ ਵਾ, ਇੱਕ ਮਿਲੀ ਤਾਂ ਮਾੜੀ ਜੀ ਨੌਕਰੀ ਆ ਉਹਨੂੰ।
ਆਹੇ ਮਾੜੀ ਜੀ ਨੌਕਰੀ, 60,000 ਰੁਪਈਆ ਲੈਣ ਡਿਆ ਅਗਲਾ, ਤੇ ਸਾਲ ਨੂੰ ਵੇਖੀ ਉਹਨੇ ਲੱਖ ਤੱਕ ਪਹੁੰਚਣਾ।
ਤੁਹਾਡੇ ਸਿਰ 'ਚ ਸਵਾਹ ਪਾਈ ਤੁਹਾਡੇ 60,000 ਨੂੰ। ਮੈਂ ਤੁਹਾਨੂੰ ਘਰੋਂ ਕੱਢ ਦੇਣਾ ਦੋਵਾਂ ਜਾਣਿਆਂ ਨੂੰ ਜੇ ਤੁਸੀਂ ਕੋਈ ਫੈਸਲਾ ਬਦਲਿਆ ਤੇ। ਇੰਨਾ ਚਿਰ ਹੋ ਗਿਆ ਉਹਨਾਂ ਨੂੰ ਹਾਂ ਕੀਤੀ ਨੂੰ, ਉਹਨਾਂ ਵਿਚਾਰਿਆਂ ਨੇ ਕਿਤੇ ਕੁੜੀ ਨਹੀਂ ਵਿਆਹੀ। ਕੀ ਪਤਾ ਉਹਨਾਂ ਨੂੰ ਕਿੱਡੇ ਕੁ ਵਧੀਆ ਰਿਸ਼ਤੇ ਦੀ ਦੱਸ ਪੈਂਦੀ ਹੋਏਗੀ। ਹੈਂ, ਉਹ ਤੁਹਾਡੇ ਕਰਕੇ ਬੈਠੇ ਰਹੇ ਵੀ ਕੋਈ ਗੱਲ ਨਹੀਂ, ਉੱਥੇ ਰਿਸ਼ਤਾ ਕਰਨਾ ਵਾ। ਉਹਨਾਂ ਦੇ ਵਿਚਾਰਿਆਂ ਨੇ ਨੌਕਰੀ ਦੀ ਵੀ ਨਹੀਂ ਗੱਲ ਕੀਤੀ, ਉਹਨਾਂ ਕਿਹਾ ਜੋ ਹੈਗਾ ਠੀਕ ਹੀ ਠੀਕ ਆ। ਲੱਗੇ ਉਹਨਾਂ ਦਾ ਮਜ਼ਾਕ ਉਡਾਉਣ ਦੋਵੇਂ ਜਾਣੇ। ਖਬਰਦਾਰ ਜੇ ਇਹੋ ਜਿਹੀ ਕੋਈ ਗੱਲ ਕੀਤੀ ਤੇ ਉਹਨੂੰ ਆਪਣੇ ਮੁੰਡੇ ਨੂੰ ਦੱਸਦੀ, ਕੰਨ ਖੋਲ ਕੇ ਸੁਣ ਲੈ ਮੇਰੀ, ਮੈਂ ਘਰੋਂ ਕੱਢ ਦੇਣਾ ਤੁਹਾਨੂੰ ਦੋਵਾਂ ਜਾਣਿਆਂ ਨੂੰ।
ਜਿੰਨੇ ਤੁਸੀਂ ਗਰਮ ਹੁੰਦੇ ਇੰਨੇ ਨਹੀਂ ਉਦਾਂ ਹੋਣਾ ਚਾਹੀਦਾ।
ਤੂੰ ਆਪਣੀਆਂ ਮਰਜ਼ੀਆਂ ਕਰੇਂਗੀ ਸਾਰੀਆਂ। ਪਹਿਲਾਂ ਤੂੰ ਜਾ ਕੇ ਬਗਾਨੀ ਧੀ ਨੂੰ ਤੇ ਸੜਕ ਤੇ ਵੇਂਦੀ ਰਹੀ ਆ, ਮੈਂ ਤੈਨੂੰ ਉਦੋਂ ਡੱਕਿਆ, ਤੂੰ ਉਦੋਂ ਡੱਕੀ ਗਈ। ਹੈਂ,
ਇਸੇ ਕਰਕੇ ਤੇ ਆਪਾਂ ਬੰਦੇ ਜ਼ਿਆਦਾ ਨਹੀਂ ਖੜੇ, ਇਕੱਲੇ ਚੱਲ ਗਏ ਆ, ਕਿਸੇ ਨੂੰ ਪਤਾ ਲੱਗੇ ਕਿਸੇ ਨੂੰ ਨਾ ਲੱਗੇ।
ਤੈਨੂੰ ਕੋਈ ਸ਼ਰਮ ਹੈਗੀ ਕਿ ਨਹੀਂ ਹੈਗੀ ਥੋੜੀ ਬਹੁਤੀ? ਹੈਂ, ਉਹ ਧੌਲਾ ਝਾਟਾ ਹੋ ਗਿਆ ਤੇਰਾ, ਕਿਹੜੀਆਂ ਗੱਲਾਂ ਕਰਨ ਡਈ? ਜੇ ਮੁੰਡੇ ਨੇ ਕਿਹਾ ਤੇ ਸਗੋਂ ਉਹਨੂੰ ਸਮਝਾਉਂਦੀ ਹੋ।
ਪਰ ਮੁੰਡੇ ਦੀ ਖੁਸ਼ੀ ਵੱਲ ਵੀ ਵੇਖਣਾ ਨਾ, ਜੇ ਮੁੰਡਾ ਹੀ ਨਾਰਾਜ਼ ਹੋਇਆ ਤੇ ਮੈਂ ਧੱਕੇ ਨਾਲ ਵਿਆਹ ਕਰਕੇ ਕੀ ਕਰਾਂਗੀ?
ਤੇ ਉਹਨਾਂ ਦੀਆਂ ਖੁਸ਼ੀਆਂ ਨੂੰ ਕਿਉਂ ਅੱਗ ਲਾਉਣ ਡਏ ਹੋ? ਉਹਨਾਂ ਦਾ ਕੀ ਕਸੂਰ ਆ?
ਚੱਲ ਚੰਗਾ ਬਾਬਾ, ਆਪਣੀ ਮਰਜ਼ੀ ਕਰ ਲਓ, ਤੁਸੀਂ ਖੁਸ਼ ਰਹਿਣੇ ਚਾਹੀਦੇ, ਮੁੰਡੇ ਵੱਲ ਨਾ ਵੇਖਿਓ ਵੀ ਉਹਦੀ ਵੀ ਜ਼ਿੰਦਗੀ ਸਾਰੀ ਲੰਘਣੀ ਆ। ਜੇ ਕੱਲ ਕੋਈ
ਤੁਸੀਂ ਪੈਰ ਪੈਰ ਤੇ ਫੈਸਲੇ ਨਹੀਂ ਬਦਲੀ ਦੇ ਹੋਈਦੇ। ਹੈਂ, ਆਪੇ ਜਾ ਕੇ ਉੱਥੇ ਰਿਸ਼ਤਾ ਪੱਕਾ ਕਰ ਲਿਆ, ਉਹਨਾਂ ਨਾਲ ਸਾਰੀਆਂ ਗੱਲਾਂ ਕਰ ਲਈਆਂ। ਉਹਨਾਂ ਗਰੀਬਾਂ ਦਾ ਤੁਸੀਂ ਡਏ ਹੋ ਮਖੌਲ ਬਣਾਉਣ। ਮੈਂ ਨਹੀਂ ਇਹ ਕੰਮ ਕਰਨਾ, ਨਾ ਮੈਂ ਹੋਣ ਦੇਣਾ। ਚੰਗਾ, ਵਿਆਹ ਹੋਊਗਾ ਤਾਂ ਉਹਦਾ ਉੱਥੇ ਹੋਊਗਾ।
ਪਰ ਜੇ ਵਿਆਹ ਤੋਂ ਬਾਅਦ ਚ ਕੋਈ ਅੜਚਣ ਪਈ ਤੇ ਜ਼ਿੰਮੇਵਾਰ ਤੁਸੀਂ ਹੋਣਾ ਜੇ।
ਜ਼ਿੰਮੇਵਾਰ ਤੂੰ ਜਿਹੜੀ ਜਾ ਕੇ ਸੜਕਾਂ ਦੇ ਲੋਕਾਂ ਦੀਆਂ ਕੁੜੀਆਂ ਵੇਹਨੀ ਆ ਵੀ ਆਹ ਕੁੜੀ ਮੈਨੂੰ ਬੜੀ ਚੰਗੀ ਲੱਗਦੀ ਆ। ਜ਼ਿੰਮੇਵਾਰ ਤੂੰ ਤੇ ਤੇਰਾ ਮੁੰਡਾ। ਚੰਗਾ, ਉਹਨੂੰ ਵੀ ਤੂੰ ਨਾਲ ਲੈ ਕੇ ਗਈ ਹਾਂ।
ਤੇ ਹਾਂ ਕੀਤੀ ਤੇ ਗਈ, ਉਦਾਂ ਨਹੀਂ ਚੱਲ ਗਈ ਮੈਂ ਵੀ।
ਕਿੰਨੇ ਹਾਂ ਕੀਤੀ? ਜਦੋਂ ਤੂੰ ਚੀਪ ਵਾਂਗੂ ਚੰਬੜ ਗਈ ਹਾਂ ਵੀ ਮੈਂ ਉਸੇ ਕੁੜੀ ਦਾ ਰਿਸ਼ਤਾ ਲੈਣਾ ਵਾ, ਤੇ ਮੈਂ ਤੁਹਾਨੂੰ ਫਿਰ ਕੀ ਕਹਿਣਾ ਸੀ? ਮੈਂ ਤਾਂ ਕਹਿਤਾ ਵੀ ਚੱਲ ਕਿਤੇ ਨਾ ਕਿਤੇ ਕਰਨਾ ਹੀ ਆ, ਕੋਈ ਗੱਲ ਨਹੀਂ।
ਮੈਂ ਨਾ ਤੁਹਾਡਾ ਹਿਸਾਬ ਲਾਇਆ, ਤੁਸੀਂ ਕਿਸੇ ਦੀ ਮੰਨਦੇ ਨੀ ਗੇ, ਫਿਰ ਵੀ ਮੰਨੀ ਦੀ ਆ, ਆਪਣੇ ਟੱਬਰ ਦੀਆਂ ਵੀ ਖੁਸ਼ੀਆਂ ਵੇਖੀ ਦੀਆਂ ਵਾ।
ਆਪਣੇ ਟੱਬਰ ਦੀਆਂ ਖੁਸ਼ੀਆਂ ਵੇਖੀ ਤਾਂ ਆਪਣਾ ਟੱਬਰ ਜੋ ਮਰਜ਼ੀ ਕਹੀ ਕਰੀ ਜਾਏ। ਹੈਂ, ਅਗਲਿਆਂ ਦੀ ਕਰਨ ਡਿਆ ਤੁਸੀਂ ਬੇਇੱਜ਼ਤੀ ਰੱਜ ਕੇ, ਜਦੋਂ ਉਹਨਾਂ ਨੂੰ ਪਤਾ ਲੱਗੂਗਾ ਉਹਨਾਂ ਦੇ ਦਿਲ ਤੇ ਕੀ ਬੀਤੂਗੀ।
ਅਸੀਂ ਨਾ ਵੀ ਨਾ ਕਰਾਂਗੇ ਤੇ ਅਸੀਂ ਹਾਂ ਵੀ ਨਾ ਕਰਾਂਗੇ।
ਡੁੱਬ ਕੇ ਨਹੀਂ ਮਰਦੇ ਤੁਸੀਂ ਦੋਵੇਂ ਜਾਣੇ। ਹੈਂ, ਅਸੀਂ ਨਾ ਵੀ ਨਾ ਕਰਾਂਗੇ ਤੇ ਅਸੀਂ ਹਾਂ ਵੀ ਨਾ ਕਰਾਂਗੇ।
ਆਪੇ ਜਦੋਂ ਅਸੀਂ ਸਾਲ ਦੋ ਸਾਲ ਵਿਆਹ ਨਾ ਕੀਤਾ ਤਾਂ ਉਹਨਾਂ ਕੁੜੀ ਕਿਤੇ ਮੰਗ ਲੈਣੀ।
ਚੁੱਪ ਕਰਕੇ ਬਹਿ ਜਾ, ਮੈਂ ਘਰੋਂ ਕੱਢ ਦੇਣਾ ਤੁਹਾਨੂੰ ਦੋਵਾਂ ਨੂੰ। ਕੁੜੀ ਉਹਨਾਂ ਮੰਗ ਲੈਣੀ ਆ, ਕਰਦੀ ਕੀ ਆ ਉਹਨੂੰ ਦੱਸਦੀ ਮੁੰਡੇ ਆਪਣੇ ਲਾਡਲੇ ਨੂੰ।
ਸੜ ਗਈ ਕਿਸਮਤ, ਕਾਹਨੂੰ ਇਹ ਬੰਦੇ ਨਾਲ ਗੱਲ ਕਰ ਬੈਠੀ। ਮੁੰਡੇ ਨੇ ਮੰਨਣਾ ਨਹੀਂ ਆ, ਇਹ ਮੁਫਤ ਦੀ ਲੜਾਈ ਪਾ ਕੇ ਬਹਿ ਗਿਆ ਵਾ। ਦੱਸ ਮੈਂ ਹੁਣ ਕੀ ਕਰਾਂ? ਜੇ ਭਲਾ ਜਵਾਬ ਦੇ ਵੀ ਦਿੰਦੇ, ਅਸੀਂ ਉੱਥੇ ਕਿਹੜੇ ਕੈਂਠੇ ਪਵਾ ਲਏਗੇ ਤੇ ਅਸੀਂ ਹੁਣ ਨਾ ਨਹੀਂ ਕਰ ਸਕਦੇ। ਕੋਈ ਗੱਲ ਨਹੀਂ, ਕੋਈ ਨਾ ਕੋਈ ਸਕੀਮ ਅੱਗੇ ਲੜਾਈ ਤੇ ਗਾਂਹ ਵੀ ਲੜਾਵਾਂਗੀ।
ਜੀਵਨ, ਸਾਲ ਹੋ ਗਿਆ ਵਾ, ਉਧਰੋਂ ਉਗੂ ਨਾ ਸੁਗੂ, ਕੋਈ ਗੱਲਬਾਤ ਨਹੀਂ ਹੋਈ ਕਿਤੇ ਤੇਰੀ?
ਮੇਰੀ ਗੱਲਬਾਤ ਕਾਦੀ ਹੋਣੀ ਆ?
ਹੈਂ?
ਪਹਿਲਾਂ ਪਿੰਦਰ ਦੀ ਮੰਮੀ ਝੱਟ ਹੀ ਫੋਨ ਕਰ ਲੈਂਦੀ ਹੁੰਦੀ ਸੀ।
ਆਹੋ।
ਅੱਜ ਜਦੋਂ ਦੀ ਨੌਕਰੀ ਮਿਲ ਗਈ ਆ ਨਾ, ਇੱਕ ਦੋ ਵਾਰੀ ਗੱਲ ਕੀਤੀ ਹੈ ਮੇਰੇ ਨਾਲ, ਪਰ ਉਹੋ ਜਿਹੀ ਖੁੱਬ ਕੇ ਗੱਲ ਨਹੀਂ ਕੀਤੀ।
ਆਹੋ। ਅੱਛਾ। ਹੈਂ?
ਜਿੱਦਾਂ ਬੰਦਾ ਉੱਤੇ ਉੱਤੇ ਗੱਲਾਂ ਕਰਦਾ ਵਾ ਨਾ, ਤੇ ਮੇਰੇ ਮਨ ਵਿੱਚ ਵੀ ਇੱਕੋ ਹੀ ਡਰ ਮਾਰਦਾ ਵਾ, ਕਿਤੇ ਇਹ ਨਾ ਹੋਵੇ ਕਿ ਨੌਕਰੀ ਦੇ ਕਰਕੇ ਅਗਲੇ ਦਾ ਮਨ ਹੀ ਬਦਲ ਗਿਆ ਹੋਵੇ ਤੇ ਕਿਤੇ ਸਾਡੀ ਧੀ ਵਿਚਾਰੀ ਨੂੰ ਏਦਾਂ ਨਾ ਛੱਡ ਦੇਣ ਵੀ ਨਾ ਹੀ ਵਿਆਹ ਕਰਨ।
ਤੇਰੇ ਹੁੰਦਿਆਂ ਅਸੀਂ ਨਿੱਕੀ ਨਿੱਕੀਆਂ ਤਿਆਰੀਆਂ ਸਾਰੀਆਂ ਕਰਕੇ ਬੈਠੇ ਆ। ਮੈਂ ਤੇ ਆਖਿਆ ਚੱਲ ਉਹਨਾਂ ਦਾ ਕੋਈ ਫੋਨ ਆਊਗਾ ਤੇ ਕਿਸੇ ਵੇਲੇ ਚੱਲ ਬਹਿ ਕੇ ਸਾਰੀ ਗੱਲਬਾਤ, ਵਿਆਹ ਦਾ ਟਾਈਮ ਰੱਖ ਲੈਨੇ ਕਿਦਾਂ ਕਦੋਂ ਕਰਨਾ ਹਨਾ।
ਇਸੇ ਗੱਲ ਵਿੱਚ ਤੇ ਅਸੀਂ ਸੀਗੇ ਵੀ ਇਹਨਾਂ ਨੇ ਹੁਣ ਕਹਿਣਾ ਵਾ ਤੇ ਆਪਾਂ ਗਾੜੀ ਜਵਾਬ ਨੀਗਾ ਹੁਣ ਦੇਣਾ, ਤੇ ਜਿੱਦਾਂ ਕਹਿਣਗੇ ਉਦਾਂ ਤਰੀਕ ਰੱਖ ਲਾਂਗੇ, ਪਰ ਉਹਨਾਂ ਵੱਲੋਂ ਤੇ ਹੁਣ ਕੋਈ ਗੱਲ ਹੀ ਨਹੀਂਗੀ।
ਹਾਂ। ਉਹੋ ਤੇ ਗੱਲ ਆ। ਜੀਵਨ, ਮੇਰੇ ਦਿਮਾਗ 'ਚ ਇੱਕ ਗੱਲ ਹੈਗੀ ਆ, ਦੱਸਾਂ ਕੀ ਆ?
ਹੂੰ।
ਵੀ ਤੂੰ ਕਰ ਫੋਨ ਵੀ ਭੈਣ ਜੀ ਅਸੀਂ ਆਉਣ ਲੱਗੇ ਹਾਂ ਤੁਹਾਡੇ ਕੋਲ।
ਅੱਛਾ। ਵਾਕਈ ਤੁਹਾਡੀ ਗੱਲ ਸਹੀ ਆ, ਉੱਥੇ ਜਾਵਾਂਗੇ ਨਾ ਕੁਛ ਨਾ ਕੁਛ ਤੁਹਾਡੇ ਪੱਲੇ ਪਊਗਾ।
ਹੈਂ? ਆਹੋ।
ਹੈਂ?
ਤੇ ਉੱਥੇ ਜਾ ਕੇ ਤੇ ਕਹੀਂ ਭੈਣ ਜੀ ਅਸੀਂ ਤਾਂ ਆਏ ਹਾਂ ਵਿਆਹ ਦੀ ਤਰੀਕ ਰੱਖਣ।
ਤਰੀਕ ਰੱਖਣ। ਪਤਾ ਕੀ ਗੱਲ ਵਾ, ਸਾਡੀ ਕੁੜੀ ਵੀ ਬੜਾ ਸੋਚਦੀ ਆ, ਉਹ ਵੀ ਟੈਨਸ਼ਨ ਲੈਂਦੀ ਵਿੱਚੇ ਵਿੱਚ, ਤੁਹਾਨੂੰ ਕੀ ਪਤਾ ਵਾ।
ਹੂੰ। ਉਹ ਤੇ ਮੈਨੂੰ ਪਤਾ ਨਾ।
ਆਹੋ, ਤੇ ਇਦਾਂ ਕਰਦੀ ਆ, ਮੈਂ ਫੋਨ ਕਰ ਹੀ ਲੈਨੀ ਆ ਫਿਰ।
ਹਾਂ। ਆਹੋ ਕਰ ਲਾ।
ਆਹੋ ਠੀਕ ਵਾ।
ਹੈਂ? ਕਰਕੇ ਤੇ ਵਾਪਸ ਲੈ ਕੀ ਕਹਿੰਦੇ ਆ ਭਲਾ, ਹੈਂ?
ਕੋਈ ਗੱਲ ਨਹੀਂ, ਮੈਂ ਹੁਣੇ ਫੋਨ ਕਰਕੇ ਆਉਣੀ ਆ।
ਠੀਕ ਨੀ? ਆਹੋ, ਫੋਨ ਤੋਂ ਆਪੇ ਤੈਨੂੰ ਸਾਰਾ ਅੰਦਾਜ਼ਾ ਲੱਗ ਜਾਣਾ ਵੀ ਕਿੱਧਰ ਨੂੰ ਗੱਲ ਪਾਉਂਦੀ ਹੈ। ਹੈਂ?
ਠੀਕ ਵਾ।